ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਇਸ ਟਾਈਮ ਖੜੇ ਹਾਂ ਖਨੌਰੀ ਬਾਡਰ ਤੇ, ਬਿਲਕੁਲ ਸਾਹਮਣੇ। ਇਹਨਾਂ ਟਰਾਲੀਆਂ ਤੇ ਘਰ ਜਿਹੜਾ ਹੈਗੇ ਆ, ਟਰਾਲੀਆਂ ਜਿਹੜੀਆਂ ਤੋੜ ਕੇ ਗਏ, ਟਰੈਕਟਰ ਤੋੜ ਕੇ ਗਏ ਆ, ਬਿਲਕੁਲ ਉੱਥੇ ਹੀ ਖੜੇ ਆ ਆਪਾਂ ਇਸ ਟਾਈਮ। ਹੈਗੇ ਆ ਜਿਹੜੇ ਇੱਥੇ ਸਟੇਜ ਲੱਗ ਚੁੱਕੇ ਆ ਤੇ ਅਗਲਾ ਜਿਹੜਾ ਕੰਮ ਹੈ ਵੀ ਸਪੀਕਰ ਸਪੀਕਰ ਜਿਹੜਾ ਹੈਗਾ, ਤਾਰਾਂ ਵਿਛਾਈਆਂ ਜਾ ਰਹੀਆਂ। ਦੇਖੋ ਤੁਸੀਂ, ਬਾਈ ਜੀ ਤਾਰਾਂ ਵਿਛਾਈ ਜਾਂਦੇ ਆ, ਸਪੀਕਰ ਲੱਗ ਜਾਣੇ ਆ ਇਹ ਜਿਹੜੇ ਤੁਰੋ ਤੁਰ ਸਾਰੇ। ਕੋਈ ਬਿਲਕੁਲ ਸਾਹਮਣੇ ਆਹ ਲੰਗਰ ਚੱਲ ਰਿਹਾ ਹੈ, ਠੀਕ ਹੈ। ਰੋਜ਼ ਸਵੇਰੇ ਇੱਥੇ ਇਸ ਟਾਈਮ ਆਪਾਂ ਜੇ ਦੇਖੀਏ ਤਾਂ ਕਾਫੀ ਦਿਨ ਹੋ ਗਏ ਇੱਥੇ ਆਇਆਂ ਨੂੰ ਤੇ ਪਰ ਲੰਗਰ ਪ੍ਰਸ਼ਾਦਾ ਇੱਥੇ ਬਣਾਉਣਾ ਨਹੀਂ ਪਿਆ। ਦੇਖੋ ਤੁਸੀਂ, ਦੁੱਧ ਦੀ ਸੇਵਾ ਵੀ ਜਿਹੜੀ ਪਹੁੰਚ ਚੁੱਕੀ ਹੈ, ਦੁੱਧ ਕੇਲੇ ਲੈ ਕੇ ਪਹੁੰਚੇ। ਸੋ ਬਹੁਤ ਹੌਸਲੇ ਬੁਲੰਦ ਨੇ ਲੋਕਾਂ ਦੇ। ਸੋ ਕਿਸਾਨ ਚੜ੍ਹਦੀ ਕਲਾ 'ਚ, ਮੋਰਚਾ ਚੜ੍ਹਦੀ ਕਲਾ ਦੇ ਵਿੱਚ। ਬਾਬੇ ਪਹੁੰਚੇ ਆ ਜੀ ਪਿੱਛੇ ਬਾਰਡਰ ਤੇ ਗੇੜਾ ਮਾਰ ਕੇ ਆਏ। ਸੋ ਇਹਨਾਂ ਦਾ ਵੀ ਇੱਥੇ ਲੰਗਰ ਚੱਲਦਾ। ਦੇਖੋ ਤੁਸੀਂ, ਜਿਹੜੇ ਦਰਖਤ ਤੇ ਅਸੀਂ ਜਿਹੜੇ ਸਪੀਕਰ ਟੰਗਣੇ ਸ਼ੁਰੂ ਕਰ ਦਿੱਤੇ ਆ। ਇਧਰੋਂ ਬਾਬੇ ਪਹੁੰਚ ਗਏ ਆ ਲੱਸੀ ਦਾ ਲੰਗਰ ਲੈ ਕੇ, ਲੱਸੀ, ਰੋਟੀ, ਸਬਜ਼ੀ, ਛੋਲਿਆਂ ਦੀ ਸਬਜ਼ੀ, ਚਨਾ ਮਸਾਲਾ ਖਨੌਰੀ ਬਾਡਰ ਤੇ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਖਨੌਰੀ ਬਾਰਡਰ ਤੇ ਜਿਹੜੀ ਨਾਲ ਲੱਗਦੀ ਕਣਕ ਆ ਸੱਜੇ ਹੱਥ, ਬਿਲਕੁਲ ਇਹ ਮਤਲਬ ਪਾਣੀ ਲੱਗਿਆ ਸੀ ਤੇ ਖਤਮ ਹੋ ਗਈ ਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਪਰ ਚਲੋ ਇਹ ਵੀ ਸਾਡੇ ਭਰਾ ਜਿਨ੍ਹਾਂ ਦਾ ਨੁਕਸਾਨ ਹੋਇਆ, ਇਹਦਾ ਵੀ ਹੱਲ ਹੋਏਗਾ। ਜਿਹੜੇ ਵਹੀਕਲ ਟੁੱਟੇ ਉਹਨਾਂ ਦਾ ਵੀ ਹੱਲ ਹੋਏਗਾ। ਸਮਾਂ ਪੈਣ ਤੇ ਸਭ ਕੁਝ ਹੋ ਜਾਏਗਾ। ਸੋ ਸਬਰ ਰੱਖਣ ਦੀ ਲੋੜ ਆ, ਜਾਬਤੇ 'ਚ ਰਹਿਣ ਦੀ ਲੋੜ ਆ। ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਲਓ ਜੀ, ਆਪਾਂ ਕਾਫੀ ਉਰਾਂ ਆ ਗਏ ਆ ਬਾਰਡਰ ਤੋਂ ਤੇ ਕਿਸਾਨ ਵੀਰ ਜਿਹੜੇ ਲਗਾਤਾਰ ਬਾਰਡਰ ਵੱਲ ਨੂੰ ਜਾ ਰਹੇ ਆ, ਕਿਉਂਕਿ ਬਾਰਾਂ ਵਜੇ ਦੇ ਕਰੀਬ ਜਿਹੜਾ ਹੈਗਾ ਸੇਜ ਚੱਲ ਪੈਣੀ ਆ। ਮਾਹੌਲ ਪੂਰਾ ਵਧੀਆ। ਦਸ ਆ ਗਏ, ਪੰਦਰਾਂ ਉੱਠ ਗਏ, ਦਸ ਆ ਗਏ, ਪੰਦਰਾਂ ਉੱਠ ਗਏ। ਸੋ ਟਰਾਲੀਆਂ 'ਚ ਵੀ ਇੱਕ ਅੱਧੇ ਬੰਦੇ ਦੀ ਡਿਊਟੀ ਰੱਖਦੇ ਆ ਪੂਰੇ ਆ। ਤੁਸੀਂ ਦੇਖਿਓ ਹਰਿਆਣੇ ਵਾਲੇ, ਠੀਕ ਹੈ ਜੀ। ਤੇ ਬਾਕੀ ਜਿਹੜਾ ਹੈਗਾ ਇੱਥੇ ਲੰਗਰ ਬਾਹਰੋਂ ਆ ਰਿਹਾ, ਕੋਈ ਲੰਗਰ ਛਕ ਰਿਹਾ, ਕੋਈ ਲੰਗਰਾਂ ਦੇ ਨਾਲ ਡਿਊਟੀ ਦੇ ਰਿਹਾ। ਸੋ ਉਹ ਵੀ ਕੰਮ ਚੱਲ ਰਿਹਾ ਹੈ। ਜਿਵੇਂ ਬਾਪੂ ਜੀ ਹਜੇ ਤਿਆਰੀ ਕਰੀ ਜਾਂਦੇ, ਅੰਦਰ ਚਾਹ ਪੀ ਜਾਂਦੇ ਆ, ਬਸ ਸਾਰਿਆਂ ਨੇ ਸਟੇਜ ਤੇ ਪਹੁੰਚ ਜਾਣਾ। ਸੋ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਹੀ ਸਪੋਰਟ ਦੇ ਨਾਲ ਹੀ ਪੇਜ ਨੇ ਤੁਰਨਾ। ਠੀਕ ਹੈ ਜੀ, ਧੰਨਵਾਦ।